ਹਾਈ ਕਹਿਣੀ ਹੈ ਕੋਮਲ ਨੂੰ ਬਸ।
ਲੋ, ਕੋਮਲ ਨੂੰ ਹਾਏ ਨਹੀਂ ਕਹਿਣੀ, ਕੋਮਲ ਦੇ ਪੈਰੀਂ ਹੱਥ ਲਾਉਣਾ।
ਓਕੇ।
ਯੈਸ, ਉਹ ਪਹਿਲੀ ਆ ਇਸ ਘਰ ਦੀ।
ਉਹਦੀ ਉਹਦੀ ਪੂੰਛ ਫੜ ਕੇ ਖਿੱਚ ਦੇਣੀ ਮੈਂ।
ਗਾ ਤੈਨੂੰ ਨਾ ਕਹਿਤਾ ਕੁਤਰੋਂ ਫੜ ਕੇ, ਤੂੰ ਮੇਰੇ ਕੋਮਲ ਨੂੰ ਨਹੀਂ ਕਹਿ ਸਕਦੀ।
ਉਹਨੂੰ ਤੇ ਰਵਾ ਕੇ ਆਉਂਗੀ।
ਹੋਰ ਜੋ ਮਰਜ਼ੀ ਕਹਿ ਦੇ, ਕੋਮਲ ਨੂੰ ਨਹੀਂ।
ਉਹਨੂੰ ਤੇ ਰਵਾ ਕੇ ਆਉਂਗੀ।
ਇਸ ਘਰ ਚੋਂ ਹੁਣੇ ਤੇਤੋਂ ਜੁਦਾ ਹੋ ਜਾਊ, ਸਿੱਧੀ ਗੱਲ ਆ।
ਉਹਨੂੰ ਰ-
ਮੇਰੀ ਕੋਮਲ, ਹਾਂ, ਮੇਰੇ ਕੋਮਲ ਨੂੰ ਕਿਸੇ ਨੇ ਕੁਛ ਨਹੀਂ ਕਹਿਣਾ।
ਓਏ, ਪੁੱਠਾ ਕਨੇ ਕੰਮ ਨਾ ਬੋਲ।
ਸਾਲਾ ਮੈਂ ਸੱਚੀ ਕਹਿਣਾ, ਦੁਨੀਆ ਪੁੱਠੀ ਕਰ ਦੂੰ ਜੇ ਮੇਰੀ ਕਿਸੇ ਨੇ ਕੋਮਲ ਨੂੰ ਕੁਛ ਕਿਹਾ।
ਉਹਨੂੰ
ਉਹ ਹੈਲੋ, ਸਾਲਾ ਨਟਰਾਜ ਦੀ ਪੈਨਸਲ ਵਰਗਾ ਹੈਗਾ, ਸ਼ਕਲ ਬੁੰਮ ਬੁੰਮ ਦੇਖਿਆ
ਕੋਮਲ ਸਾਡੀ ਧੀਆਂ ਪੁੱਤਾਂ ਵਰਗੀ ਆ।
ਉਹਨੂੰ ਤੇ ਤੇਰੀ ਕੋਮਲ ਨੂੰ ਮੈਂ ਰਵਾ ਕੇ ਆਉਂਗੀ ਪੂੰਛ ਖਿੱਚ ਕੇ।
ਨਾ? ਹਾਂ, ਕੋਮਲ ਨੂੰ ਤੂੰ ਹੱਥ ਨਹੀਂ ਲਾ ਸਕਦੀ।
ਕੋਮਲ ਲਾਉਂਗੀ।
ਤੂੰ ਲਾ ਕੇ ਦੇਖ, ਤੂੰ ਅੱਖਾਂ 'ਚ ਅੱਖਾਂ ਪਾ ਕੇ ਕੋਮਲ ਤੇ ਦੇਖ, ਤੈਨੂੰ ਮੈਂ ਦੱਸੂ ਮੈਂ ਕੀ ਕਰੂੰ।
ਲਾਉ। ਓਕੇ, ਉਹ ਤੇ ਮੈਂ ਕੱਲ ਵੀ ਮਿਲ ਕੇ ਆਈ।
ਪਸ਼ੂਆਂ ਲੋਕੀ ਚੁੱਲ੍ਹੇ ਚਾੜਦੇ, ਅਸੀਂ ਆਪਣੇ ਗੋਹੇ ਕੂੜੇ ਚਾੜਾਂਗੇ ਪਹਿਲਾਂ।
ਹਾਥੀ ਕਰਨ ਲੱਗਾ।
ਓਏ ਤੇਲ ਚਵਾਈ ਪਸ਼ੂਆਂ ਵਾਲੇ ਦੀ ਕਰਨੀ ਐ ਮਨਪ੍ਰੀਤ ਦੀ।
ਕਿਹਦੀ ਕਰਨੀ? ਕੋਈ ਅਕਲ ਨੂੰ ਹੱਥ ਮਾਰ।
ਉਹ ਤੂੰ ਚੁੱਪ ਕਰ ਜਾ। ਆ ਲੈ ਚੈੱਕ, ਆ ਲੈ ਚੈੱਕ।
ਹੋ,
ਆਜੋ ਜੀ, ਰੀਬਨ ਕੱਟੋ।
Let's go ਭਾਬੀ, ਚਲੋ।
ਇਹ ਦੇਖੋ ਬਰਸਾਤ ਵਿਰਾਸਤ 'ਚ ਤੁਹਾਨੂੰ ਕੀ ਮਿਲਣਾ? ਗੋਹੇ ਵਾਲੇ ਸ਼ੂ, ਪਸ਼ੂਆਂ ਥੱਲੇ ਝਾੜੂ ਤੇ ਗੋਹਾ ਠਾਉਣ ਨੂੰ ਫੌੜਾ। ਆ ਲੋ ਜੀ, ਕੀ ਰੀਬਨ ਕੱਟ ਕੇ ਅੱਜ ਤੁਹਾਡਾ ਸਵਾਗਤ ਹੋਣ ਲੱਗਾ ਪਸ਼ੂਆਂ ਵੱਲ।
ਉਹ ਫਿੱਟੇ ਮੂੰਹ।
ਨੇ ਕੱਟੋ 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 ਜੀ, ਕੱਟੋ। ਇਹ ਕਰੰਟ ਨਹੀਂ ਮਾਰਦਾ। ਚਲੋ ਇਹ ਓਏ ਇੱਕ ਮਿੰਟ। ਜੈ ਕੋਮਲ।
ਨੋ।
ਬਾय ਕਹਿ ਕਹਿ I like you sis Komal.
No. No.
I like you Komal. I like your Komal. ਕਹਿ ਉਹ ਤੇਰਾ ਭਲਾ ਹੋ ਜਾਵੇ, ਤਾੜੀਆਂ ਮਾਰਦਾ ਮਾੜੇ।
ਤਾੜੀਆਂ ਨਾ ਮਾਰ।
ਯੈਸ, ਆਈਏ ਆਪ, ਆਈਏ ਆਈਏ
ਓਏ, ਮੇਰੀ ਗੱਲ ਸੁਣ, ਕੋਈ
ਚਲੋ,
ਅੱਜ
ਕਿੱਥੇ ਚੜਾਉਂਦਾ, ਕੋਈ ਕਿੱਥੇ ਚੜਾਉਂਦਾ।
ਗੋਹਾ ਨਾ ਸੱਟਦੀ ਭਰਾਵਾ ਸਿਰ 'ਚ।
ਆइए आइए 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 आइए, ये लीजिए आप आप ये गोहा पर ये ये जे पहले थोड़ा सा झाड़ू लगाओ उधर नीचे।
ਤੂੰ ਗੋਹਾ ਨੂੰ ਗੋਪੀ, ਕੋਈ ਸ਼ਰਮ ਕਰ।
ਝਾੜੂ ਲਾ ਇੱਥੇ। ਏਦਾਂ ਨਹੀਂ ਚੱਜ ਨਾਲ ਝਾੜੂ ਲਾ, ਪਤਾ ਲੱਗੇ। ਫੇਰ ਫੇਰ ਤੂੰ ਇਹਦੇ ਵਿੱਚ ਆ ਦੇ। ਉਹ ਏਦਾਂ ਨਹੀਂ, ਚੱਜ ਨਾਲ ਬਹਿ ਕੇ ਲਾ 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 ਲੈ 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 ਲੂ ਲੂ ਲੈ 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 ਈ ਕੀ ਆ?
No. No, I think that's enough, Gopi. No.
ਨਹੀਂ ਯਾਰ, ਬੰਨੀ ਕਿੱਦਾਂ ਆ ਯਾਰ?
ਆ ਗਿਆ ਤੇਰੇ ਸਿਰ ਦਾ।
ਹੋਰ ਯਾਰ, ਜਿੱਦਾਂ ਬੰਨੀ ਹੈ ਮੇਰੇ ਤੋਂ ਨਹੀਂ ਖੁੱਲੀ। ਭੈਣ ਚ ਮੇਰੇ ਉਂਗਲ ਦੇਤੀ ਵਿੱਚ,
ਕਿੱਦਾਂ ਕਰਾਉਣਾ ਵਿਆਹ? ਗੁੱਸੇ ਹੋਈ ਆ ਤੇਰੇ ਨਾਲ, ਜਦ ਹੀ ਰਿੰਗਦੀ ਆ। ਕੀ ਆ, ਖੂਨ ਨਿਕਲਾ?
ਉਂਗਲ ਦੇਤੀ ਰਸ।
ਗੋਪੀ ਦੀ ਕੋਮਲ, ਕੋਮਲ, ਕੀ ਹੋਇਆ? ਤੇਰਾ ਪਤੀ ਦੇਵਰ ਧਾਰਾਂ ਕੱਢਦਾ ਪਿਆ, ਗੁੱਸੇ ਹੋਈ ਉਹਦੇ ਨਾਲ। ਕੋਮਲ ਮਿਸ ਕਰਦੀ ਗੋਪੀ ਨੂੰ। ਗੋਪੀ ਹੈ ਨਹੀਂ ਇੱਥੇ। ਆ ਗਿਆ ਤੇਰੇ ਸਿਰ ਦਾ।
ਨਹੀਂ ਯਾਰ, ਬੰਨੀ ਕਿੱਦਾਂ ਆ ਯਾਰ? ਹੋਰ ਯਾਰ, ਜਿੱਦਾਂ ਬੰਨੀ ਹੈ ਮੇਰੇ ਤੋਂ ਨਹੀਂ ਖੁੱਲੀ। ਭੈਣ ਚ ਮੇਰੇ ਉਂਗਲ ਦੇਤੀ ਵਿੱਚ,
ਕਿੱਦਾਂ ਕਰਾਉਣਾ ਵਿਆਹ? ਗੁੱਸੇ ਹੋਈ ਆ ਤੇਰੇ ਨਾਲ, ਜਦ ਹੀ ਰਿੰਗਦੀ ਆ। ਕੀ ਆ, ਖੂਨ ਨਿਕਲਾ?
ਉਂਗਲ ਦੇਤੀ ਰਸੇ।